ਕਿੰਨੇ ਦਾ ਸੂਟ?
ਸੌ ਨੂੰ।
ਚੌਦਾਂ ਸੌ।
ਸੌ ਨੂੰ ਲਾਹੇ।
ਹਾਂ।
ਇਹ ਤਾਂ ਉਹ ਕਹਿੰਦੇ ਸੌ ਨੂੰ ਲਾਹੇ।
ਆਹੋ।
ਤੇ ਆਪਾਂ ਕਹਿੰਦੇ ਅੱਠ ਨੂੰ ਲੱਗੇ।
ਹਾਂ।
ਆਲਾ ਤੇ ਘਟੋ ਵਾਵਾ ਨਹੀਂ।
ਅੱਛਾ।
ਤੇ ਕਿਲੋ ਲਈ ਇੱਕ ਲੈ ਕੇ ਬੈ ਲਈ ਤੋਂ।
ਅੱਛਾ, ਵੀ ਕੀ ਕੇਲੇ ਕਿੱਲੋ ਲਏ?
ਮੈਂ ਨਹੀਂ, ਇੱਕ ਸੂਟ ਲੈਣਾ ਕਿ ਦੋ ਲੈਣੇ?
ਅੱਛਾ।
ਇੱਕ ਲੈ ਕੇ ਬੈ ਲੈ ਕੇ ਕੇਲਾ ਲਿਓ।
ਤੇ ਜੇ ਮੋੜਨਾ ਹੋਵੇ?
ਜੇ ਪਛੋ ਕਰੋ ਤਾਂ ਭਾਣਾ ਦੇ ਦਈਏ, ਭਾਣਾ ਜੇ ਪਰਮਾ ਦੇ ਦਈਏ।
ਕਮਾਲ ਆ ਵੀ ਮਾਸੜਾ, ਤੂੰ ਤਾਂ ਬੋਲੀ ਜਮਾਂ ਸਿੱਖ ਲਈ ਬੌਰੀਆਂ ਸਿੱਖਾਂ ਦੀ।
ਹਬ ਜਾਣੀਏ ਕੀ ਹਮ।
ਕਮਾਲ ਆ, ਕਮਾਲ ਆ।
ਹਾਂ,
ਇਹ ਹੁਣ ਸੁਣ ਸੁਣ ਕੇ ਆ ਗਈ।
ਸੌਰੀ, ਮੈਂ ਛੋਟਾ ਜਿਹਾ ਸੀ ਜਦੋਂ ਮੈਂ ਦੁਕਾਨ ਕਰਦਾ ਸੀ ਬਸਤੀ, ਕਰਿਆਨੇ ਦੀ ਦੁਕਾਨ ਸੀ ਆਪਣੀ, ਤੇ ਸਾਰੇ ਟੋਟਲੀ ਬੋਰ ਗਏ ਸੀ।
ਹੂੰ ਹੂੰ ਹੂੰ।
ਉਦੋਂ ਇਹਨਾਂ ਦੇ ਰਹਿਣ ਕਾਰਨ ਸਾਰੀ ਇਹਨਾਂ ਦੀ ਬੋਲੀ ਸੀ।
ਤੇ ਵੇਲਾ ਵੀ ਇਹ ਹੁਣ ਪੀ ਐਚ ਡੀ ਕਰ ਰਹੇ ਇਹਨਾਂ ਦੀ ਬੋਲੀ ਤੇ ਬੰਦੇ ਯੂਨੀਵਰਸਿਟੀ 'ਚ, ਵੀ ਇਹ ਬੋਲੀ ਦਾ ਵਿਕਾਸ ਨਿਕਾਸ ਕਿਵੇਂ ਹੋਇਆ। ਇਹ ਵੱਖਰੀ ਬੋਲੀ ਕਿਸੇ ਕਿਤਾਬ 'ਚ ਨਹੀਂ ਮਿਲਦੀ।
ਨਾ ਇਹ ਬੋਲੀ ਕਿਸੇ ਕਿਤਾਬ 'ਚ ਹੈ ਹੀ ਨਹੀਂ।
ਕਿਸੇ ਕਿਤਾਬ 'ਚ ਨਹੀਂ। ਹਾਂ, ਰਾਜਪੂਤ ਰਾਜੇ ਮਹਾਰਾਜੇ ਜਿਹੜੇ ਸੀ, ਸ਼ਿਵਾਜੀ
ਹਾਂਜੀ ਹਾਂਜੀ।
ਜੇ ਕਹਿਣਾ ਹੋਵੇ ਰੋਟੀ ਖਾ ਲਾ, ਫਿਰ ਕੀ ਕਹਿੰਦੇ ਆ?
ਮਰਾਠਾ ਚੌਹਾਨ।
ਰੁਖ ਲੁਕਾਈ।
ਕਿਵੇਂ ਕਿਵੇਂ ਕਿਵੇਂ?
ਰੁਖ ਲੁਕਾਈ।
ਅੱਛਾ।
ਰੁਕ ਲੋ।
ਰੁਖ ਲੁਕਾਈ ਕੇ ਕੋ ਨਹੀਂ।
ਰੁਕ ਲੋ ਖਾਈ। ਹੂੰ।
ਨਹੀਂ ਬੋਲੀ ਕਹਿੰਦੇ ਵੀ ਰੁਖ ਲੁਕਾਈ ਕਾ ਕੋ ਨਹੀਂ, ਵੀ ਰੋਟੀ ਖਾਣੀ ਕਿ ਨਹੀਂ ਖਾਣੀ?
ਜੇ ਕਹਿਣਾ ਵੀ ਤੂੰ ਕਿਹਦਾ ਮੁੰਡਾ, ਜੇ ਕਹਿੰਦੇ ਤੂੰ ਕਿਹਦਾ ਮੁੰਡਾ, ਜੇ ਪੁੱਛਣਾ ਹੋਵੇ ਇਹ ਮੁੰਡਾ ਕਿਹਦਾ?
ਹੂੰ।
ਕਿੰਨੋ ਸ਼ੀ ਹੋਈ ਤੂੰ?
ਉਹ
ਦੁਬਾਰਾ ਬੋਲੀ।
ਕਿੰਨੋ ਸ਼ੀ ਹੋਈ ਤੂੰ? ਤਾਰੇ ਅੱਗਾ ਨਾ ਹੋ ਨਾ ਵੀ ਰਿਓ।
ਆਗਾ ਪਿਓ ਨੂੰ।
ਅੱਗਾ ਪਿਓ ਨੂੰ ਕਹਿੰਦੇ।
ਆਈ।
ਆਈ ਮਾਂ ਨੂੰ।
ਵੀ ਇਹ ਪਿੱਛੋਂ ਆਈ।
ਨਾ, ਆਈ ਮਾਂ ਨੂੰ ਕਹਿੰਦੇ ਆ।
ਹੂੰ। ਅੱਛਾ, ਆਗਾ ਪਿਓ ਵੀ ਅੱਗਿਓਂ।
ਹਾਂ, ਆਈਏ ਰੋਲਾ ਬਣਾਵੇ ਕੋ ਨਹੀਂ, ਭੁੱਖ ਲੱਗੀ ਮੰਨਾ।
ਕਮਾਲ ਆ ਯਾਰ, ਲੈ ਦੱਸ, ਮਾਸੜ ਤਾਂ ਵਾਟੀ ਕੱਢੀ ਆਉਂਦਾ।
ਫਿਰ ਉਹ ਕਹਿੰਦੇ, ਉਹ ਪੁੱਛਦਾ ਵੀ ਬੀਬੀ ਰੋਟੀ ਨਹੀਂ ਪਕਾਈ, ਮੈਨੂੰ ਭੁੱਖ ਲੱਗੀ ਹੈ।
ਹੂੰ ਹੂੰ ਹੂੰ।
ਤੇ ਉਹ ਕਹਿੰਦੀ ਰੋ- ਰੋਟਾ ਤਾਂ ਬਣੇ ਪੜਿਓ ਤੀਆਂ ਖਾਧੀ ਕੋ ਨਹੀਂ ਹਾਲੇ।
ਯਾਰ ਕਮਾਲ ਆ ਵੀ ਤੇਰੀ ਪਕੜ ਬਹੁਤ ਹੈ, ਮਤਲਬ ਨਾ ਇਹ ਬਹੁਤ ਵੱਡੀ ਗੱਲ ਹੈ ਯਾਦ ਰੱਖਣਾ ਇਹ।
ਹੂੰ। ਮੈਂ ਇਹਨਾਂ ਨਾਲ ਜਿਵੇਂ ਮਰਜ਼ੀ ਗੱਲ ਕਰ ਲੈਣਾ, ਉਸੇ ਇਹਨਾਂ ਦੀ ਬੋਲੀ 'ਚ ਗੱਲ ਦਾ ਜਵਾਬ ਦੇ ਦੇਣਾ।
ਹੈ।
ਤਾਂ ਕੋਈ ਅੜਚਨ ਨਹੀਂ ਆਉਂਦੀ। ਤੁਸੀਂ ਸ਼ੋਅ ਨਹੀਂ ਕਰ ਸਕਦੇ ਵੀ ਇਹ ਮਹਾਜਨ ਹੈ ਕਿ ਬੋਲ ਗਈ ਹੈ।
ਵੇਲਾ ਵੀ ਹੂੰ।
ਅੱਛਾ, ਜਿਹੜੀ ਇਹ ਬਾਹਰੀ ਲੈਂਗੁਏਜ ਤੇ ਪੀ ਐਚ ਡੀ ਹੋ ਰਹੀ ਹੈ?
ਹੋਰ ਤਾਂ ਕੀ ਹੈ।
ਹਾਂ, ਯੂਨੀਵਰਸਿਟੀ 'ਚ ਹੋ ਰਹੀ ਆ ਜੀ।
ਅੱਛਾ,
ਤੇ ਦੂਜੀ ਗੱਲ ਵੱਡੀ ਹੋਰ ਆ ਵੀ ਇਹ ਨਾ ਮਤਲਬ ਆਪ ਹੀ ਸ- ਸੁਣ ਸੁਣ ਕੇ ਬੋਲਣ ਲੱਗਦੇ ਤੇ ਉਵੇਂ ਸਿੱਖਦੇ। ਮਾਂ ਬੋਲੀ ਹੁਣ ਵੈਸੇ ਜਿਹੜੀ ਹੁਣ ਪੀੜ੍ਹੀ ਆ ਉਹਦੀ ਤਾਂ ਮਾਂ ਬੋਲੀ ਪੰਜਾਬੀ ਹੋ ਗਈ। ਪੰਜਾਬੀ ਬਹੁਤ ਸੋਹਣੀ ਬੋਲਦੇ ਇਹਨਾਂ ਦੇ ਬੱਚੇ, ਅੰਗਰੇਜ਼ੀ, ਪੰਜਾਬੀ।
ਬਿਲਕੁਲ।
ਤੇ ਇਹ ਇਹਨਾਂ ਦੀ ਪਰੰਪਰਾਗਤ ਬੋਲੀ ਆ ਜਿਹੜੀ ਆ ਤੁਸੀਂ ਸੁਣ ਸੁਣ ਕੇ ਵੀ ਇਹਨੂੰ ਸਲਾਮ ਸਲੂਟ ਆ। ਬਹੁਤ ਵਧੀਆ ਮਾਸੜਾ ਵੀ, ਕਮਾਲ ਆ। ਔਰ ਹਾਂ ਹਾਲੀਆਂ।
ਆ ਵੀ ਰਿਓ ਆਪ ਨਾ ਹਮਲਾ।
ਨਾਰੂਆ ਕੋਖਾ ਹੈ, ਨਾਰੂਆ।
ਹਾਂ,
ਨਾਰੂਆ ਸ਼ਿਕਾਰ।
ਮਾਸਟਰ ਦਾ ਮਸ਼ਹੂਰ ਕਰਦਾ ਜਾਊਗਾ।
ਸ਼ਿਕਾਰ ਬਣਾਈ ਲਈ ਹੈ।
ਜਾ ਯਾਰ।